ਤਾਂ ਵੀਡੀਓ ਦੇਖੀ ਹੈ ਤੁਸੀਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨ ਜੋ ਹਿਮਾਚਲ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਹਿਮਾਚਲੀਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਆ, ਧੱਕੇਸ਼ਾਹੀ ਕੀਤੀ ਜਾ ਰਹੀ ਆ। ਤੇ ਦੂਜੇ ਪਾਸੇ ਇੱਕ ਹੋਰ ਵੀਡੀਓ ਆ, ਉਹ ਵੀ ਤੁਹਾਨੂੰ ਦਿਖਾਣੇ ਆ, ਉਸ ਤੋਂ ਬਾਅਦ ਦੱਸਦੇ ਆ ਕਿ ਇਹ ਵੀਡੀਓ ਦਾ ਅਸਲ ਸੱਚ।
डंडा नहीं मिलेगा, डंडा नहीं मारने दादागिरी करनी, डंडा नहीं मिलेगा, डंडा नहीं मिलेगा, झंडा दे दो, झंडा झंडा दे दो, नहीं मिलेगा। ओए, मैं लाया बहन जो की करना तू? रुक, बुलाओ बहन जो, रुक जा, मैं बताता हूँ।
ਝੰਡਾ ਬਣਾ ਲੈ ਝੰਡਾ ਦੋ, ਝੰਡਾ ਦੇ।
भाई, झंडा दे यार, भाई ये लड़ाई यहाँ पे
ਇਹ ਝੰਡਾ ਕਿਉਂ ਉਤਾਰਾ ਹਮਾਰਾ?
झंडा दे, झंडा दे, झंडा दे दे।
ਲਾਨੇ चलो चलो पुलिस में चलो। झंडा उतारेगा मैं झंडा ਕਿਵੇਂ ਉਤਾਰਿਆ?
मैं उतारा, मैं उतारा, मैं उतारा।
ਕਿਉਂ ਉਤਾਰਾ? ਕਿਉਂ ਉਤਾਰਾ? ਝੰਡਾ ਹਮਾਰਾ ਹੈ। ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ ਨਹੀਂ ਨਹੀਂ, ਕਿਉਂ ਲਾ ਰਿਹਾ?
डंडा नहीं मिलेगा, डंडा नहीं मारने दादागिरी करनी, डंडा नहीं मिलेगा, डंडा नहीं मिलेगा, झंडा दे दो, झंडा झंडा दे दो,
ਝੰਡਾ
नहीं मिलेगा। यार, ओए, मैं लाया बहन जो की करना तू? रुक, बुलाओ बहन जो, रुक जा, मैं बताता हूँ।
ਝੰਡਾ ਬਣਾ ਲੈ ਝੰਡਾ ਦੋ, ਝੰਡਾ ਦੇ।
भाई, झंडा दे यार, भाई ये लड़ाई यहाँ पे
ਇਹ ਝੰਡਾ ਕਿਉਂ ਉਤਾਰਾ ਹਮਾਰਾ?
झंडा दे, झंडा दे, झंडा दे दे।
ਲਾਨੇ चलो चलो पुलिस में चलो। झंडा उतारेगा मैं झंडा ਕਿਵੇਂ ਉਤਾਰਿਆ?
मैं उतारा, मैं उतारा, मैं उतारा।
ਕਿਉਂ ਉਤਾਰਾ? ਕਿਉਂ ਉਤਾਰਾ? ਝੰਡਾ ਹਮਾਰਾ ਹੈ। ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ ਨਹੀਂ ਨਹੀਂ, ਕਿਉਂ ਲਾ ਰਿਹਾ?
ਤੁਸੀਂ ਆਹ ਵੀਡੀਓ ਵੀ ਦੇਖ ਲਈ ਤੇ ਸੁਣ ਲਈ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨ ਜਦੋਂ ਝੰਡਾ ਲਗਾ ਕੇ ਜਾ ਰਹੇ ਸੀ ਤਾਂ ਹਿਮਾਚਲ ਦੀ ਪੁਲਿਸ ਦੇ ਵੱਲੋਂ ਝੰਡਾ ਉਤਾਰ ਦਿੱਤਾ ਗਿਆ। ਕਿਹਾ ਕਿ ਕਿਸ ਦਾ ਝੰਡਾ, ਤਾਂ ਝੰਡਾ ਲਗਾਇਆ ਹੋਇਆ ਸੀ ਜਿਸ ਦੇ ਉੱਤੇ ਲਿਖਿਆ ਸੀ ਹਰ ਮੈਦਾਨ ਫਤਿਹ, ਤੇ ਉਸ ਦੇ ਝੰਡੇ ਦੇ ਉੱਤੇ ਜੋ ਤਸਵੀਰ ਬਣੀ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰ ਬਣੀ ਸੀ, ਤਾਂ ਪੁਲਿਸ ਦੇ ਵੱਲੋਂ ਉਹ ਝੰਡਾ ਉਤਾਰ ਦਿੱਤਾ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਕਿਉਂਕਿ ਹਿਮਾਚਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਪੰਜਾਬੀਆਂ ਦੇ ਨਾਲ ਧੱਕਾਸ਼ਾਹੀ ਕੀਤੀ ਗਈ, ਪੰਜਾਬ ਦੇ ਜੋ ਨੌਜਵਾਨ ਜਾਂਦੇ ਸੀ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਤਾਂ ਉਸ ਤੋਂ ਬਾਅਦ ਕਾਫੀ ਮਾਮਲਾ ਗਰਮਾਇਆ ਸੀ। ਤਾਂ ਹੁਣ ਵੀ ਸ਼ੁਰੂਆਤ ਹੋ ਚੁੱਕੀ ਆ, ਕਿਉਂਕਿ ਪੰਜਾਬ ਦੇ ਜਿਹੜੇ ਨੌਜਵਾਨ ਘੁੰਮਣ ਹਿਮਾਚਲ ਜਾਂਦੇ ਨੇ, ਹਿਮਾਚਲ ਦੇ ਵਿੱਚ ਹੁਣ ਸੀਜ਼ਨ ਸ਼ੁਰੂ ਹੋ ਚੁੱਕਿਆ, ਤਾਂ ਇਸ ਸਾਲ ਸ਼ੁਰੂਆਤ ਹੋ ਚੁੱਕੀ ਹੈ ਪੰਜਾਬੀਆਂ ਦੇ ਨਾਲ ਅਜਿਹਾ ਧੱਕਾ ਕਰਨ ਦੀ। ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਸਮਝਦੇ ਹੋ ਕਿ ਪੁਲਿਸ ਨੇ ਜੋ ਕੀਤਾ, ਹਿਮਾਚਲ ਦੇ ਜੋ ਲੋਕਾਂ ਨੇ ਕੀਤਾ, ਤਾਂ ਇਸ ਦੇ ਵਿੱਚ ਯਾਨੀ ਕਿ ਇਸ ਦੇ ਵਿੱਚ ਕਸੂਰਵਾਰ ਕੌਣ ਹੈ? ਤਾਂ ਇਹੋ ਜਿਹਾ ਹੋਣਾ ਨਹੀਂ ਚਾਹੀਦਾ, ਕਿਉਂਕਿ ਹਿਮਾਚਲ ਦੇ ਵੀ ਨੌਜਵਾਨ ਇੱਧਰ ਆਉਂਦੇ ਨੇ, ਤਾਂ ਪਰ ਜਦੋਂ ਪੰਜਾਬ ਦੇ ਨੌਜਵਾਨ ਹਿਮਾਚਲ ਜਾਂਦੇ ਨੇ, ਮਨੀਕਰਨ ਸਾਹਿਬ ਜਾਂਦੇ ਨੇ, ਕਿਸੇ ਹਿਮਾਚਲ ਦੇ ਹੋਰ ਕਿਤੇ ਘੁੰਮਣ ਜਾਂਦੇ ਨੇ, ਤਾਂ ਉਹਨਾਂ ਦੇ ਨਾਲ ਅਜਿਹਾ ਵਤੀਰਾ ਵਾਕਈ ਹੀ ਇੱਕ ਮੰਦਭਾਗਾ ਆ।